ਦੇਖੋ, ਪਹਿਲਗਾਮ ਦੇ ਵਿੱਚ ਜੋ ਵੀ ਕੁਝ ਹੋਇਆਗਾ, ਬਹੁਤ ਹੀ ਮੰਦਭਾਗਾ ਹੋਇਆਗਾ। ਮੈਂ ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾਗਾ ਔਰ ਬਿਲਕੁਲ ਭਾਰਤ ਸਰਕਾਰ ਨੂੰ ਸਖਤ ਕਦਮ ਉਠਾਉਣੇ ਚਾਹੀਦੇ ਨੇ ਔਰ ਪਾ/ਕਿ/ਸ/ਤਾ/ਨ ਨੂੰ ਸਬਕ ਸਿਖਾਉਣਾ ਚਾਹੀਦਾ, ਕਿਉਂਕਿ ਦੁਨੀਆ ਜਾਣਦੀ ਆ ਕਿ ਪਾ/ਕਿ/ਸ/ਤਾ/ਨ ਇੱਕ ਦਹਿਸ਼ਤਗਰਦ ਦੇਸ਼ ਆ, ਜਿੱਥੇ ਦਹਿਸ਼ਤਗਰਦਾਂ ਦੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ ਔਰ ਪੂਰੇ ਭਾਰਤ ਦਾ ਨਹੀਂ, ਪੂਰੇ ਵਰਲਡ ਦਾ ਜਿਹੜਾ ਅਮਨ ਚੈਨ ਆ, ਉਹਨੂੰ ਖਰਾਬ ਕਰਦੇ ਨੇ। ਸੋ ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ।
ਹਾਂਜੀ ਚੀਮਾ ਸਾਹਿਬ, ਅੱਜ ਖਰੜ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਗੋਪਾਲ ਫੈਮਿਲੀ ਵੱਲੋਂ ਰੈਸਟੋਰੈਂਟ ਦਾ ਉਦਘਾਟਨ ਕੀਤਾ ਗਿਆ ਹੈਗਾ। ਉਹਨਾਂ ਵੱਲੋਂ ਨਵਾਂ ਆਊਟਲੈਟ ਜਿਹੜਾ ਉਹ ਖਰੜ 'ਚ ਖੋਲ੍ਹਿਆ ਗਿਆ। ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਇਹਨਾਂ ਨੇ ਬੜਾ ਅੱਛਾ ਫੂਡ ਚੇਨ ਜਿਹੜੀ ਆ ਉਹ ਪੰਜਾਬ 'ਚ, ਦੇਸ਼ 'ਚ ਚਲਾਈ ਹੋਈ ਆ ਔਰ ਖਾਸ ਕਰਕੇ ਸ਼ੁੱਧ ਵੈਸ਼ਨੂੰ ਫੂਡ ਜਿਹੜਾ ਇਹਨਾਂ ਦੇ ਰੈਸਟੋਰੈਂਟ ਤੇ ਮਿਲਦਾ ਹੈਗਾ, ਇਹਨਾਂ ਦੇ ਆਊਟਲੈਟ ਤੇ ਮਿਲਦਾ ਹੈਗਾ ਔਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਾਫ਼ ਸੁਥਰਾ ਕੰਮ ਇਹ ਕਰਦੇ ਨੇਗੇ। ਸੋ ਸਾਡੇ ਭਰਾ ਨੇਗੇ, ਸੋ ਇਹਨਾਂ ਨੂੰ ਮੁਬਾਰਕਬਾਦ ਦੇਣ ਦੇ ਲਈ ਪਹੁੰਚੇ ਹੈਗੇ।
ਸਰ, ਨਸ਼ਿਆਂ ਵਿਰੁੱਧ ਤੁਸੀਂ ਸਕੀਮ ਚਲਾਈ ਗਈ ਜੀ, ਕੁਝ ਦਿਨਾਂ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਵੀ ਕੁਝ ਫੜੇ ਜਾ ਰਹੇ ਹੈ ਤੇ ਇੱਕ ਵਿਧਾਇਕ ਦਾ ਡਰਾਈਵਰ ਵੀ ਫੜਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਵੀ ਨਸ਼ਾ ਵੇਚੂਗਾ, ਚਾਹੇ ਉਹ ਕਿਸੇ ਪੋਲੀਟੀਕਲ ਵਿਅਕਤੀ ਨਾਲ ਸੰਬੰਧਿਤ ਆ, ਚਾਹੇ ਉਹ ਬਿਊਰੋਕ੍ਰੇਸੀ ਨਾਲ ਸੰਬੰਧਿਤ ਆ, ਚਾਹੇ ਕਿਸੇ ਜਮਾਤ ਨਾਲ ਸੰਬੰਧਿਤ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਇਹ ਵੀ ਪੰਜਾਬ ਦੇ ਅੰਦਰ ਬੜੀ ਵੱਡੀ ਉਦਾਹਰਣ ਆ ਕਿ ਚਾਹੇ ਉਹ ਆਮ ਆਦਮੀ ਪਾਰਟੀ ਦਾ ਕੋਈ ਵਿਅਕਤੀ ਦੇ ਨਾਲ ਉਹਦਾ ਸੰਬੰਧ ਹੈਗਾ, ਪਰ ਲੇਕਿਨ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਜਿਹੜਾ ਵੀ ਦੋਸ਼ੀ ਆ, ਜਿਹੜਾ ਵੀ ਮਾੜਾ ਕੰਮ ਕਰੂਗਾ, ਉਹਦੇ ਖਿਲਾਫ ਸਰਕਾਰ ਜਿਹੜਾ ਉਹ ਸਖਤ ਐਕਸ਼ਨ ਲਊਗੀ।
ਲਾਲ ਲਕੀਰ ਦੇ ਅੰਦਰ ਰਜਿਸਟਰੀਆਂ ਦੀਆਂ ਬੰਦ ਕੀਤੀਆਂ ਹੋਈਆਂ ਸਰ, ਲਾਲ ਲਕੀਰ ਦੇ ਅੰਦਰ ਜੋ ਰਜਿਸਟਰੀਆਂ ਹੈ ਉਹ ਬੰਦ ਹੋ ਚੁੱਕੀਆਂ, ਉਹਨਾਂ ਬਾਰੇ ਲੋਕ ਪੀੜਤ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਲਾਲ ਲਕੀਰ ਦੇ ਅੰਦਰ ਤਾਂ ਪਹਿਲਾਂ ਵੀ ਰਜਿਸਟਰੀਆਂ ਨਹੀਂ ਹੁੰਦੀਆਂ ਸੀਗੀਆਂ। ਉਹਦਾ ਸਰਵੇ ਜਿਹੜਾ ਹੋ ਰਿਹਾ ਹੈਗਾ, ਉਹਨਾਂ ਨੂੰ ਮਾਲਕਾਨਾ ਹੱਕ ਮਿਲਣਗੇ। ਉਹਨਾਂ ਸਾਰੇ ਜਿਹੜੇ ਵੀ ਵਿਅਕਤੀ ਉੱਥੇ ਬੈਠੇ ਨੇਗੇ ਲਾਲ ਲਕੀਰ ਦੇ ਅੰਦਰ, ਉਹ ਸਰਵੇ ਹੋ ਕੇ ਉਹਨਾਂ ਦੇ ਅਲਾਟਮੈਂਟ ਨੰਬਰ ਲੱਗਣਗੇ। ਉਸ ਤੋਂ ਬਾਅਦ ਜਿਹੜਾ ਹੈਗਾ ਉਹ ਪ੍ਰੋਪਰ ਚੈਨਲ ਆਪਣਾ ਜਿਹੜਾ ਪ੍ਰਾਪਰਟੀ ਆ ਉਹਨੂੰ ਸੇਲ ਕਰ ਸਕਦੇ ਨੇ ਔਰ ਪਰਚੇਜ ਕਰ ਸਕਦੇ ਨੇ।
ਤੇ ਸਰ, ਪਹਿਲਗਾਮ ਦੇ ਉੱਤੇ ਜੋ ਹਮਲਾ ਹੋਇਆ, ਉਸ ਨੂੰ ਹਮਲੇ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੋਗੇ ਜੀ?
ਦੇਖੋ,
ਤੇ ਸਰ, ਇਹਦੇ ਨਾਲ ਹੀ ਜੁੜਿਆ ਹੋਇਆ, ਜੇ ਇਦਾਂ ਦਾ ਕੁਝ ਹੁੰਦਾ ਹੈ ਤਾਂ ਪੰਜਾਬ ਸਰਕਾਰ ਦਾ ਅਗਲਾ ਐਕਸ਼ਨ ਕੀ ਹੋਊਗਾ ਜੇ ਜੰਗ ਦਾ?
ਦੇਖੋ, ਪਹਿਲਗਾਮ ਦੇ ਵਿੱਚ ਜੋ ਵੀ ਕੁਝ ਹੋਇਆਗਾ, ਬਹੁਤ ਹੀ ਮੰਦਭਾਗਾ ਹੋਇਆਗਾ। ਮੈਂ ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾਗਾ ਔਰ ਬਿਲਕੁਲ ਭਾਰਤ ਸਰਕਾਰ ਨੂੰ ਸਖਤ ਕਦਮ ਉਠਾਉਣੇ ਚਾਹੀਦੇ ਨੇ ਔਰ ਪਾ/ਕਿ/ਸ/ਤਾ/ਨ ਨੂੰ ਸਬਕ ਸਿਖਾਉਣਾ ਚਾਹੀਦਾ, ਕਿਉਂਕਿ ਦੁਨੀਆ ਜਾਣਦੀ ਆ ਕਿ ਪਾ/ਕਿ/ਸ/ਤਾ/ਨ ਇੱਕ ਦਹਿਸ਼ਤਗਰਦ ਦੇਸ਼ ਆ, ਜਿੱਥੇ ਦਹਿਸ਼ਤਗਰਦਾਂ ਦੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ ਔਰ ਪੂਰੇ ਭਾਰਤ ਦਾ ਨਹੀਂ, ਪੂਰੇ ਵਰਲਡ ਦਾ ਜਿਹੜਾ ਅਮਨ ਚੈਨ ਆ ਉਹਨੂੰ ਖਰਾਬ ਕਰਦੇ ਨੇ। ਸੋ ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ।
ਚੀਮਾ ਸਾਹਿਬ, ਇੱਕ ਖਾਸ ਗੱਲ ਹੈ, ਜਿਹੜੇ ਬਿਜਲੀ ਬੋਰਡ ਤੁਸੀਂ ਜਿਹੜਾ ਬਿਜਲੀ ਹੈ ਲੋਕਾਂ ਨੂੰ ਤਕਰੀਬਨ ਬਹੁਤ ਫ੍ਰੀ ਕਰ ਦਿੱਤੀ ਹੈ, ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਹੈ ਉਹਨਾਂ ਨੂੰ ਸਿਰਫ 10-11 ਹਜ਼ਾਰ ਰੁਪਏ ਸੈਲਰੀ ਮਿਲਦੀ ਹੈ, ਜਦ ਕਿ ਚੰਡੀਗੜ੍ਹ ਦੇ ਟਰਾਈ ਸਿਟੀ ਦੇ ਵਿੱਚ ਨਾਲ ਦਾ ਸੂਬਾ ਹੈ, ਨਾਲ ਦਾ ਸਾਡੀ ਰਾਜਧਾਨੀ ਹੈ, ਉੱਥੇ ਉਹਨਾਂ ਦੀ ਕਿਤੇ ਤਨਖਾਹ ਜ਼ਿਆਦਾ ਹੈ। ਇਹਦੇ ਬਾਰੇ ਕੀ?
ਦੇਖੋ, ਅਸੀਂ ਥੋੜ੍ਹੇ ਦਿਨ ਹੀ ਪਹਿਲਾਂ
ਕਈ ਵਾਰੀ ਮੀਟਿੰਗਾਂ ਵੀ ਕਰ ਚੁੱਕੇ, ਪਰ ਕੋਈ ਉਹਨਾਂ ਨੂੰ ਨਿਆਂ ਨਹੀਂ ਮਿਲਿਆ।
ਦੇਖੋ, ਥੋੜ੍ਹੇ ਦਿਨ ਪਹਿਲਾਂ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਸੀ, ਉਹਨਾਂ ਨਾਲ ਮੀਟਿੰਗ ਹੋਈ ਆ। ਸੋ ਉਹਨਾਂ ਦਾ ਡਿਪਾਰਟਮੈਂਟ ਜਿਹੜਾ ਉਹ ਪ੍ਰਪੋਜ਼ ਕਰਕੇ ਭੇਜ ਰਿਹਾ ਕਿ ਉਹਨਾਂ ਦੀ ਤਨਖਾਹ ਵਧਾਈ ਜਾਵੇ। ਉਹ ਪ੍ਰਪੋਜ਼ਲ ਤੇ ਅਸੀਂ ਵਿਚਾਰ ਕਰਾਂਗੇ ਔਰ ਬਿਲਕੁਲ ਜਿਹੜਾ ਫੈਸਲਾ ਹੋਇਆਗਾ, ਉਸ ਫੈਸਲੇ ਤੇ ਅਸੀਂ ਲਾਗੂ ਕਰਾਂਗੇ।
ਇਹ ਖਰੜ ਸ਼ਹਿਰ ਦੇ ਵਿੱਚ ਵੀ ਤੁਸੀਂ ਆਏ ਹੋ, ਬੱਸ ਸਟੈਂਡ ਦੀ ਵੱਡੀ ਘਾਟ ਹੈ, ਜਦੋਂ ਕੋਈ 5 ਲੱਖ ਤੋਂ ਵੱਧ ਆਬਾਦੀ ਹੈ। ਇਹ ਕਦੋਂ ਸੁਪਨਾ ਪੂਰਾ ਹੋ ਜਾਊਗਾ ਜੀ ਖਰੜ ਵਾਸੀਆਂ ਦਾ ਬੱਸ ਸਟੈਂਡ ਦੀ ਬਹੁਤ ਕਮੀ?
ਦੇਖੋ, ਜਿਹੜੇ ਲੋਕਲ ਸਾਡੇ ਐਮਐਲਏ ਸਾਹਿਬਾਨ ਨੇਗੇ, ਉਹ ਪ੍ਰਪੋਜ਼ਲ ਬਣਾ ਕੇ ਭੇਜਣਗੇ, ਅਸੀਂ ਬਜਟ ਪਾਸ ਕਰ ਦਿਆਂਗੇ।
ਇੱਕ ਸਰਕਾਰ ਦੇ ਵਿੱਚ ਜਦੋਂ ਦੀ ਸਰਕਾਰ ਆਈ ਹੈ, ਅਫਸਰਾਂ ਦੀਆਂ ਬਦਲੀਆਂ ਬਹੁਤ ਹੋ ਰਹੀਆਂ।
ਪਹਿਲਾਂ
ਕਿਆ ਸਰਕਾਰ ਨੂੰ ਅਫਸਰਾਂ ਦੀ ਕਾਰਜਕਾਰੀ ਤੇ ਵਿਸ਼ਵਾਸ ਨਹੀਂ ਹੈ?
ਦੇਖੋ, ਜਿਹੜਾ ਡਿਪਾਰਟਮੈਂਟ 'ਚ ਬਦਲੀਆਂ ਹੋਣਾ ਇੱਕ ਰੂਟੀਨ ਦਾ ਕੰਮ ਹੈਗਾ। ਜਦੋਂ ਕੋਈ ਵਿਅਕਤੀ ਅੱਛਾ ਕੰਮ ਕਰਦਾ ਹੈਗਾ ਤਾਂ ਉਹਨੂੰ ਅੱਛੀ ਪੋਸਟਿੰਗ ਮਿਲਦੀ ਹੈਗੀ। ਸੋ ਇਹ ਲਗਾਤਾਰ ਇਹ ਤਾਂ ਹਮੇਸ਼ਾ ਹੀ ਚੱਲਦਾ ਰਹਿੰਦਾ ਗਾ। ਅੱਜ ਮੈਂ ਦੋ ਵਿਅਕਤੀਆਂ ਦੀ ਬਦਲੀ ਕਰਕੇ ਆਇਆ ਹੈਗਾ, ਤਾਂ ਉਹਨਾਂ ਨੇ ਕੰਮ ਨਹੀਂ ਕੀਤਾ ਸੀ, ਤਾਂ ਉਹਨਾਂ ਨੂੰ ਕਈਆਂ ਨੂੰ ਪਨਿਸ਼ ਵੀ ਕਰਨਾ ਪੈਂਦਾ ਗਾ।
ਖਰੜ ਦੇ ਵਿੱਚ 3 ਸਾਲਾਂ ਦੇ ਵਿੱਚ।
ਮੰਤਰੀ ਜੀ, ਐਮਐਲਏ, ਲੋਕਲ ਐਮਐਲਏ ਨਹੀਂ ਆਉਂਦੀ, ਉਹਦੇ ਨਾਲ ਲਾਪਤਾ ਦੇ ਇੱਥੇ ਬਹੁਤ ਉਹ ਵੀ ਲੱਗ ਚੁੱਕੇ ਨੇ ਪੋਸਟਰ।
ਦੇਖੋ, ਅੱਜ ਮੈਂ ਨਿੱਜੀ ਫੰਕਸ਼ਨ 'ਚ ਆਇਆ ਗਾ ਬ੍ਰਦਰ, ਸੋ ਪਲੀਜ਼ ਇਸ ਨੂੰ ਮੇਨਟੇਨ ਰੱਖਿਆ ਜਾਵੇ।
ਸਰ, ਇੱਕ